Full kabaddi update, full kabaddi update ਵਾਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਜਸ਼ਨ ਆਲਮਗੀਰ। ਕੱਲ੍ਹ ਨੂੰ ਇਕੱਤੀ ਦਸੰਬਰ ਪਿੰਡ ਜੇਠੂਕੇ ਟੂਰਨਾਮੈਂਟ ਕਰਾਇਆ ਜਾ ਰਿਹਾ, ਆਪਣੇ ਬਿੰਦੀ ਭਰਾ ਵੱਲੋਂ ਖੁੱਲ੍ਹੇ ਸੱਦੇ ਨੇ। ਆਪਾਂ ਵੀ ਖੇਡ ਰਹੇ ਹਾਂ, ਆ ਰਹੇ ਹਾਂ। ਜੋਧਾ ਸੁਰਖਪੁਰੀ ਆ, ਵਾਹਿਗੁਰੂ ਸੀਚੇ ਵਾਲੀ ਆ, ਕਮਲ ਨਵੇਂ ਪਿੰਡੀ ਆ, ਮੰਨਾ ਬਾਲਣ ਵਾਲਾ, ਆਪਣੇ ਸਾਰੇ ਭਰਾ
ਹੁੰਮ ਹੁਮਾ ਕੇ ਪਹੁੰਚ ਰਹੇ ਨੇ ਵੀਰੇ ਖੇਡਣ ਲਈ। ਜਿੰਨੇ ਵੀ ਸਾਰੇ ਵਧੀਆ ਮੁੰਡੇ ਨੇ, ਸਾਰਿਆਂ ਨੇ ਆਉਣਾ ਤੇ ਆਪਾਂ ਵੀ ਖੇਡਾਂਗੇ ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ।
ਇਕੱਤੀ ਦਸੰਬਰ ਪਿੰਡ ਜੇਠੂਕੇ ਟੂਰਨਾਮੈਂਟ ਕਰਾਇਆ ਜਾ ਰਿਹਾ, ਆਪਣੇ ਬਿੰਦੀ ਭਰਾ ਵੱਲੋਂ ਖੁੱਲ੍ਹੇ ਸੱਦੇ ਨੇ। ਆਪਾਂ ਵੀ ਖੇਡ ਰਹੇ ਹਾਂ, ਆ ਰਹੇ ਹਾਂ। ਜੋਧਾ ਸੁਰਖਪੁਰੀ ਆ, ਵਾਹਿਗੁਰੂ ਸੀਚੇ ਵਾਲੀ ਆ, ਕਮਲ ਨਵੇਂ ਪਿੰਡੀ ਆ, ਮੰਨਾ ਬਾਲਣ ਵਾਲਾ, ਆਪਣੇ ਸਾਰੇ ਭਰਾ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਵੀਰੇ ਖੇਡਣ ਲਈ। ਜਿੰਨੇ ਵੀ ਸਾਰੇ ਵਧੀਆ ਮੁੰਡੇ ਨੇ, ਸਾਰਿਆਂ ਨੇ ਆਉਣਾ ਤੇ ਆਪਾਂ ਵੀ ਖੇਡਾਂਗੇ ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ। ਧੰਨਵਾਦ ਜੀ।
ਕਬੱਡੀ ਦੀ ਹਰ ਨਵੀਂ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।